ਕਾਲਰਾ ਮਾਸਟਰ ਜੀ ਨਾਲ। ਹਾਂਜੀ ਸਰ, ਜਿਹੜੀ ਉੱਥੇ ਇੰਨੀ ਦਰਦਨਾਕ ਘਟਨਾ ਹੋਈ ਆ, ਕੀ ਕਹਿਣਾ ਚਾਹੁੰਦੇ ਜੀ ਇਹਦੇ ਬਾਰੇ?
ਗੌਤਮ ਜੀ, ਦੇਖੋ, ਕੱਲ੍ਹ ਸ਼ਾਮ ਜਦੋਂ ਲੋਕਾਂ ਨੂੰ ਨਿਊਜ਼ ਆਉਣੀਆਂ ਸ਼ੁਰੂ ਹੋਈਆਂ ਬਈ ਪਹਿਲਗਾਮ ਦੇ ਵਿੱਚ ਇੱਕ ਨਿਰਮਮ ਹੱਤਿਆ ਵੱਡੇ ਲੈਵਲ ਤੇ ਕੀਤੀ ਗਈ ਆ ਆਤੰਕਵਾਦੀਆਂ ਵੱਲੋਂ, ਉਦੋਂ ਸਾਰਿਆਂ ਦਾ ਹੀ ਜਿਹੜਾ ਹੈਗਾ ਉਹ ਬੜਾ ਦੁਖਦਾਈ, ਇਸ ਘਟਨਾ ਨੂੰ ਦੇਖ ਕੇ ਬੜਾ ਮਨ ਦੁਖੀ ਹੋਇਆ ਤੇ ਸਾਰਿਆਂ ਦੇ ਹਿਰਦੇ ਜਿਹੜੇ ਆ ਉਹ ਵਲੂੰਧਰੇ ਗਏ। ਸੋ ਇਹ ਜਿਹੜੀ ਇਹਨਾਂ ਲੋਕਾਂ ਦੀ ਜਿਹੜੀ ਸਾਡੇ ਸੈਲਾਨੀ ਨੇ, ਕਿਉਂਕਿ ਪਾਕਿਸਤਾਨ ਦੇ ਜਿਹੜੇ ਪਾਕ ਦੇ ਨਾਪਾਕ ਇਰਾਦੇ ਸੀਗੇ, ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਟੂਰਿਜ਼ਮ ਜਿਹੜਾ ਹੈਗਾ ਕਿਸੇ ਵੀ ਦੇਸ਼ ਨੂੰ ਦੀ ਆਰਥਿਕਤਾ ਨੂੰ ਵਧਾਉਣ ਲਈ, ਉੱਥੇ ਸੈਲਾਨੀਆਂ ਦੇ ਆਉਣ ਲਈ ਇੱਕ ਬਹੁਤ ਵਧੀਆ ਜ਼ਰੀਆ ਆ। ਉਹਨਾਂ ਨੇ ਜਦੋਂ ਦੇਖਿਆ ਕਿ ਹੁਣ ਜੰਮੂ ਕਸ਼ਮੀਰ ਦੇ ਵਿੱਚ ਸ਼੍ਰੀਨਗਰ ਜਿਹੜਾ ਹੈਗਾ ਆ, ਬਹੁਤ ਵੱਡਾ ਟੂਰਿਸਟ ਪਲੇਸ ਆ ਤੇ ਉੱਥੇ ਸੈਲਾਨੀ ਦੇਸ਼ਾਂ ਵਿਦੇਸ਼ਾਂ ਤੋਂ, ਪੂਰੇ ਭਾਰਤ ਤੋਂ, ਗੁਆਂਢੀ ਦੇਸ਼ਾਂ ਤੋਂ ਉੱਥੇ ਪਹੁੰਚਦੇ ਆ, ਤਾਂ ਉਹਨਾਂ ਨੂੰ ਇਹ ਗਵਾਰਾ ਨਹੀਂ ਹੋਇਆ। ਉਹਨਾਂ ਨੂੰ ਇਹ ਜਿਹੜੇ ਉਹਨਾਂ ਨੇ ਆਤੰਕੀ ਆਪਣੇ ਭੇਜ ਕੇ ਪਾਕਿਸਤਾਨ ਵਾਲਿਆਂ ਨੇ ਇਹ ਜਿਹੜੀਆਂ ਘਟਨਾ ਨੂੰ ਅੰਜਾਮ ਦਿੱਤਾ, ਜਿਹੜੀ ਬਹੁਤ ਹੀ ਨਿੰਦਣਯੋਗ ਹੈ, ਮੰਦਭਾਗੀ ਹੈ।
ਜੀ ਸਰ, ਜਿੱਦਾਂ ਕਿ ਗੱਲ ਕਰੀਏ ਕਿ ਕੁਝ ਟਾਈਮ ਪਹਿਲਾਂ ਜਿਹੜਾ ਕਿ ਜਲੰਧਰ ਦੇ ਵਿੱਚ ਵੀ ਅਟੈਕ ਹੋਇਆ ਸੀਗਾ, ਇੱਕ ਭਾਜਪਾ ਦੇ, ਬੀਜੇਪੀ ਦੇ ਆਗੂ ਸੀਗੇ ਜਿਹੜੇ, ਤੇ ਦਿਨੋਂ ਦਿਨ ਪੰਜਾਬ ਵਿੱਚ ਤੁਹਾਨੂੰ ਲੱਗਦਾ ਕਿ ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਆ?
ਹਾਂਜੀ, ਦੇਖੋ, ਜਿੱਥੇ ਕਿਤੇ ਵੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਆ, ਚਾਹੇ ਉਹ ਪੰਜਾਬ ਦੇ ਵਿੱਚ ਆ, ਚਾਹੇ ਪੰਜਾਬ ਤੋਂ ਬਾਹਰ ਆ, ਬੜੀਆਂ ਮੰਦਭਾਗੀਆਂ ਆ। ਇਹਦੇ ਨਾਲ ਦੇਸ਼ ਦੀ ਇਹ ਜਿਹੜੇ ਆਤੰਕੀ ਲੋਕ ਨੇ ਜਾਂ ਪਾਕਿਸਤਾਨ ਵਰਗੇ, ਕਿਉਂਕਿ ਭੁੱਖ ਨਾਲ ਘੁਲ ਰਿਹਾ, ਤੁਸੀਂ ਦੇਖੋ ਉਹਦੀ ਆਰਥਿਕਤਾ ਬਿਲਕੁਲ ਡਗਮਗਾ ਚੁੱਕੀ ਆ ਔਰ ਉਹਦੇ ਪੱਲੇ ਕੁਝ ਨਹੀਂ ਆ। ਪੂਰੇ ਵਿਸ਼ਵ ਦੇ ਵਿੱਚ ਉਹਨੂੰ ਇੱਕ ਆਤੰਕੀ ਦੇਸ਼ ਦੇ ਨਾਲ ਜਾਣਿਆ ਜਾਂਦਾ ਤੇ ਉਹ ਨਹੀਂ ਚਾਹੁੰਦਾ ਕਿ ਭਾਰਤ ਅੱਗੇ ਵਧੇ। ਜਿਹੜੀਆਂ ਤੁਸੀਂ ਆਹ ਗੱਲ ਕੀਤੀ ਆ ਕਿ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ, ਇਹਦੇ ਪਿੱਛੇ ਜ਼ਰੂਰ ਆਈਐਸਆਈ ਜਾਂ ਹੋਰ ਇਹੋ ਜਿਹੜੀਆਂ ਸ਼ਕਤੀਆਂ ਜਿਹੜੇ ਸਾਡੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਢਾਹ ਲਾਉਣਾ ਚਾਹੁੰਦੇ ਆ। ਪਰ ਸਾਡਾ ਦੇਸ਼ ਬਹੁਤ ਮਜ਼ਬੂਤ ਆ। ਮੈਂ ਕੱਲ੍ਹ ਤੋਂ ਹੀ ਫੋਲੋ ਕਰ ਰਿਹਾ ਇਸ ਸਾਰੀ ਖਬਰ ਨੂੰ, ਨਿਊਜ਼ ਨੂੰ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਸਾਊਦੀ ਅਰਬ ਤੋਂ ਵਿਸ਼ੇਸ਼ ਆਪਣਾ ਦੌਰਾ ਛੱਡ ਕੇ ਵਾਪਸ ਆ ਗਏ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਉਹ ਤੁਰੰਤ ਘਟਨਾ ਵਾਲੀ ਥਾਂ ਤੇ ਪਹੁੰਚ ਗਏ ਤੇ ਉਸ ਦੇ ਨਾਲ ਸੁਰੱਖਿਆ ਮਿਨਿਸਟਰ ਜਿਹੜੇ ਨੇ, ਰੱਖਿਆ ਮੰਤਰੀ ਰਾਜਨਾਥ ਸਿੰਘ ਜੀ ਵੀ, ਉਹ ਵੀ ਬੜੇ, ਉਹਨਾਂ ਦੇ ਬਿਆਨ ਵੀ ਆ ਰਹੇ ਨੇ। ਇਹ ਜਿਹੜੀ ਇਹੋ ਜਿਹੀ ਕੁਤਾਹੀ ਕੀਤੀ ਆ ਪਾਕਿਸਤਾਨ ਨੇ, ਜਿਹੜੀ ਮਾਫੀ ਯੋਗ ਨਹੀਂ ਆ ਔਰ ਇਹਦਾ ਜਿਹੜਾ ਢੁਕਵਾਂ ਜਵਾਬ ਆ ਉਹ ਸਾਡੇ ਦੇਸ਼ ਵੱਲੋਂ ਦਿੱਤਾ ਜਾਵੇਗਾ। ਤੁਸੀਂ ਜਿਸ ਤਰ੍ਹਾਂ ਮੀਡੀਆ ਤੇ ਮੈਂ ਸੁਣ ਰਿਹਾ ਸੀ ਅੱਜ ਵੀ ਕਿ ਉਹਨਾਂ ਨੇ ਕਿਹਾ ਹਰ ਹਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਜਵਾਬ ਦੇਵਾਂਗੇ ਔਰ ਇਹਨਾਂ ਦਾ ਮੂੰਹ ਤੋੜਾਂਗੇ।
ਜੀ, ਜੇ ਗੱਲ ਕਰੀਏ ਸਰ, ਉਧਰ ਜੰਮੂ ਕਸ਼ਮੀਰ ਦੇ ਜਿਹੜੇ ਮੁਸਲਮਾਨ ਭਾਈਚਾਰਾ ਆ, ਉਹਨਾਂ ਵੱਲੋਂ ਵੀ ਜਿਹੜਾ ਕਿ ਪ੍ਰੋਟੈਸਟ ਕੀਤਾ ਗਿਆ ਆ ਤੇ ਅੱਜ ਲੁਧਿਆਣੇ ਦੇ ਵਿੱਚ ਵੀ ਕੀਤਾ ਗਿਆ। ਤੁਹਾਨੂੰ ਲੱਗਦਾ ਕਿ ਵੀ ਜਿਹੜਾ ਕਿ ਆਪਣੇ ਨਾਲ ਖੜ ਰਹੇ ਆ ਹੁਣ ਅੱਜ ਦੇ ਟਾਈਮ ਦੇ ਵਿੱਚ ਜਿਹੜਾ
ਹਾਂਜੀ, ਗੌਤਮ ਜੀ, ਤੁਸੀਂ ਦੇਖੋ, ਇਹੋ ਜਿਹੇ ਪ੍ਰਦਰਸ਼ਨ ਪੂਰੇ ਦੇਸ਼ 'ਚ ਸਾਰੇ ਲੋਕ ਆਪਣੇ ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ, ਰਾਜਨੀਤਿਕ ਹਿੱਤਾਂ ਤੋਂ ਉੱਪਰ ਉੱਠ ਕੇ ਅੱਜ ਸਾਰੇ ਦੇਸ਼ ਦੇ ਨਾਲ ਸਾਰੇ ਲੋਕ ਭਾਰਤੀ ਖੜ੍ਹੇ ਆ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਭਾਰਤੀ ਆ ਉਹ ਵੀ ਖੜ੍ਹੇ ਆ, ਕਿਉਂਕਿ ਉੱਥੇ ਦੇ ਲੋਕਾਂ ਨੇ ਮਹਿਸੂਸ ਕੀਤਾ ਕਿ ਜਦੋਂ ਤੋਂ ਧਾਰਾ 370 ਤੋੜੀ ਗਈ ਆ, ਉਸ ਤੋਂ ਬਾਅਦ ਉੱਥੇ ਦਾ ਜਿਹੜਾ ਅਵਾਮ ਆ, ਇੰਨਾ ਖੁਸ਼ ਸੀਗਾ ਕਿਉਂਕਿ ਉਹਨਾਂ ਦੇ ਕਾਰੋਬਾਰ ਵੱਧ ਚੁੱਕੇ ਸੀ। ਮੀਡੀਆ ਰਿਪੋਰਟਾਂ ਦੇ ਮੁਤਾਬਕ 2 ਤੋਂ 2.5 ਕਰੋੜ ਬੰਦਾ ਹਰ ਸਾਲ ਉਹ ਸੈਲਾਨੀ ਉੱਥੇ ਜਾਂਦਾ ਹੈ। ਜੀ। ਉਹਦੇ ਨਾਲ ਕੀ ਹੈ, ਜੰਮੂ ਕਸ਼ਮੀਰ ਦੀ ਜਿਹੜੀ ਆਮਦਨ ਦੇ ਵਿੱਚ ਵੀ ਵਾਧਾ ਹੁੰਦਾ, ਉੱਥੇ ਦੇ ਲੋਕਾਂ ਦੇ ਰੁਜ਼ਗਾਰ 'ਚ ਵੀ ਵਾਧਾ ਹੁੰਦਾ। ਤੇ ਇਹ ਉਹਨਾਂ ਨੂੰ ਵਫਾ ਨਹੀਂ ਕੀਤਾ ਪਾਕਿਸਤਾਨੀਆਂ ਨੂੰ। ਉਹ ਪਹਿਲਾਂ ਵੀ ਸਾਡੇ ਨਾਲ ਜਿੰਨੀ ਵਾਰ ਵੀ ਉਹਨਾਂ ਨੇ ਪੰਗੇ ਲਏ ਆ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਅੱਜ ਜਿਹੜਾ ਹੈਗਾ ਆ, ਸਾਡਾ ਭਾਰਤ ਆ, ਦੁਨੀਆ ਦੀਆਂ ਪਹਿਲੀਆਂ ਪੰਜ ਸ਼ਕਤੀਆਂ ਦੇ ਵਿੱਚ, ਇਕੋਨੋਮੀ ਤੇ ਆਟੋਨੋਮੀ ਦੇ ਵਿੱਚ ਅਸੀਂ ਪਹਿਲੇ ਪੰਜ ਕੰਟਰੀਆਂ 'ਚ ਸਾਡਾ ਨਾਮ ਆ। ਔਰ ਅੱਜ ਸਾਡੇ ਦੇਸ਼ ਦੀ ਮਜ਼ਬੂਤ ਹੁੰਦੀ ਆਰਥਿਕ ਵਿਵਸਥਾ ਦੇਖ ਕੇ ਉਹਨਾਂ ਨੂੰ ਭੱਲ ਨਹੀਂ ਪਚਦੀ। ਉਹ ਬੜੇ ਪਰੇਸ਼ਾਨ ਨੇ ਕਿ ਅੱਜ ਸਾਡਾ ਭਾਰਤ, ਇੱਥੋਂ ਤੱਕ ਕਿ ਪਾਕਿਸਤਾਨੀ ਜਿਹੜੇ ਸੁਲਝੇ ਹੋਏ ਲੋਕ ਨੇ, ਉਹ ਵੀ ਭਾਰਤ ਦੀਆਂ ਐਗਜ਼ਾਮਪਲਾਂ ਦਿੰਦੇ, ਇੱਥੋਂ ਦੇ ਲੋਕਾਂ ਦੇ ਰਹਿਣ ਸਹਿਣ ਦਾ ਉਦਾਹਰਨਾਂ ਦਿੰਦੇ ਆ। ਪਰ ਇਹਨਾਂ ਦੇ ਜਿਹੜੇ ਨਾਪਾਕ ਮਨਸੂਬੇ ਆ, ਉਹਨਾਂ ਨੂੰ ਸਾਡਾ ਦੇਸ਼ ਭਾਰਤ, ਸਾਡੇ ਦੇਸ਼ ਦੀ ਸਰਕਾਰ, ਸਾਡੇ ਪੂਰੇ ਭਾਰਤ, ਸਾਨੂੰ ਆਪਣੇ ਦੇਸ਼ ਦੀ ਜਿਹੜੀਆਂ ਸੈਨਾਵਾਂ ਨੇ, ਉਹਨਾਂ ਤੇ ਮਾਣ ਆ। ਮੈਨੂੰ ਉਮੀਦ ਹੈ ਕਿ ਜਲਦੀ ਮੂੰਹ ਤੋੜਵਾਂ ਜਵਾਬ ਇਹਨਾਂ ਨੂੰ ਦਿੱਤਾ ਜਾਏਗਾ।
ਜੀ ਸਰ, ਗੱਲ ਕਰੀਏ ਜਿਵੇਂ ਕਿ ਹੁਣ ਅਮਰਨਾਥ ਦੀ ਯਾਤਰਾ ਵੀ ਜਿਹੜੀ ਕਿ ਕੁਛ ਟਾਈਮ ਬਾਅਦ ਸਟਾਰਟ ਹੋ ਜੂਗੀ, ਕਿ ਤੁਹਾਨੂੰ ਲੱਗਦਾ ਕਿ ਇਹ ਇੱਦਾਂ ਦੀ ਘਟਨਾ ਘਟੀ ਆ ਤੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਕਰਨਾ?
ਬਿਲਕੁਲ ਜੀ, ਕਹਿ ਸਕਦੇ ਹਾਂ।
ਜੀ, ਠੀਕ ਹੈ sir, thank you sir.
Thank you ਜੀ, thank you.
ਸੋ ਤੁਹਾਨੂੰ ਦੱਸ ਦਈਏ ਕਿ ਦੋਸਤੋ, ਅਸੀਂ ਲਾਈਵ ਹੋਏ ਸੀ ਇਸ ਵੇਲੇ ਮੰਦਿਰ ਸ਼੍ਰੀ ਬਾਬਾ ਭੂਤਨਾਥ ਜੀ ਦੇ ਦਰਬਾਰ ਤੋਂ, ਜਿੱਥੇ ਕਿ ਸ਼੍ਰੀਨਗਰ ਦੇ ਪਹਿਲਗਾਮ ਦੇ ਵਿੱਚ ਜਿਹੜਾ ਕਿ ਕੱਲ੍ਹ ਅਣਸੁਖਾਵੀਂ ਘਟਨਾ ਵਾਪਰੀ ਆ। ਸੋ ਕਾਫੀ ਜਿਹੜੀਆਂ ਕਿ ਜਥੇਬੰਦੀਆਂ ਵੱਲੋਂ ਵੱਖਰੇ ਵੱਖਰੇ ਤਰੀਕੇ ਨਾਲ ਪ੍ਰੋਟੈਸਟ ਕੀਤੇ ਜਾ ਰਹੇ ਨੇ। ਸੋ ਕਾਫੀ ਜਿਹੜੀ ਕਿ ਨਿੰਦਣਯੋਗ ਇਹ ਗੱਲ ਹੋਈ ਆ, ਜੇ ਕਿ ਦੱਸਿਆ ਜਾ ਰਿਹਾ ਕਿ ਸੂਤਰਾਂ ਮੁਤਾਬਿਕ ਜਿਹੜੇ ਕਿ 27, ਦੱਸਿਆ ਜਾ ਰਿਹਾ ਕਿ ਜਿਹੜੇ ਕਿ ਵਿਅਕਤੀ ਆ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆ। ਸੋ ਕਾਫੀ ਜਿਹੜੀ ਨਿੰਦਣਯੋਗ ਗੱਲ ਆ। ਸੋ ਇਸੇ ਹੀ ਤਸਵੀਰਾਂ ਨਾਲ ਤੁਹਾਡੇ ਕੋਲ ਲੈਣੀ ਜੀ ਇਜਾਜ਼ਤ। ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ ਤੁਸੀਂ Nurmahal ਲਾਈਵ News ਚੈਨਲ ਦੇ ਨਾਲ। ਹੁਣ ਤੱਕ ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।